ਤੂੰ ਕੀ ਕਰਦਾ ਨਾ?
ਬਸ ਬਈ ਕੰਮ ਤੇ ਜਾਂਦੇ ਹੁੰਦੇ ਹੈਗੇ, ਪਸ਼ੂਆਂ ਵਾਲੇ ਹਸਪਤਾਲ 'ਚ ਜਾਂਦੇ ਹੁੰਦੇ ਆ। ਬਸ ਅੱਜ ਵਿਹਲੇ ਸੀਗੇ ਬਈ ਯਾਰ, ਛੁੱਟੀ ਸੀਗੀ।
ਅੱਛਾ, ਠੀਕ ਆ। ਮੈਡਮ ਵੀ ਬਹੁਤ ਸੋਹਣੀ ਲੱਗੀ ਹੈ ਸਕੂਲ 'ਚ।
ਕਿੱਥੇ ਬਈ, ਆਪਣੇ ਪਿੰਡ ਲੱਗੀ ਹੋਈ ਹੈਗੀ?
ਹਾਂ ਜੀ, ਲੱਗਦਾ ਵੀ ਇਹਨੂੰ ਆਪਾਂ ਛੇੜ ਦਈਏ ਇੱਕ ਦਿਨ।
ਅੱਛਾ ਬਈ, ਫਿਰ ਛੇੜ ਦੇ ਬਈ ਯਾਰ।
ਉਹ ਐਂ ਥੋੜ੍ਹੀ ਐ ਸਰਵਿਸ ਹੋ ਜੂ ਇੱਕਦਮ ਤਾਂ ਟਕਿਆਈ ਨਾਲ ਵੀ ਇਹਨੂੰ ਆਪਾਂ ਮੂਵਮੈਂਟ ਦੇਖ ਲਈ ਵੀ ਕਿਵੇਂ ਦਾ ਸੁਭਾਅ ਇਹਦਾ।
ਠੀਕ ਆ ਬਈ,
ਐ ਮਾੜੀ ਸਲਾਹ ਨਾ ਦਿਆ ਕਰ ਇੱਕਦਮ ਹੀ। ਪਹਿਲਾਂ ਇਹਨੂੰ ਇੱਕ ਦੋ ਵਾਰੀ ਜਾਣ ਦੇ, ਜੇ ਆਪਣੀ ਨਜ਼ਰ ਮਿਲੀ ਤਾਂ ਫਿਰ ਇਹ ਕਰ ਕੰਮ।
ਠੀਕ ਆ ਬਈ, ਠੀਕ ਆ। ਠੀਕ ਆ ਬਈ, ਠੀਕ ਆ।
ਠੀਕ ਹੈ।
ਠੀਕ ਆ ਬਈ, ਠੀਕ ਆ।
ਹਾਂ, ਗਾਹਾਂ ਨਾਲ ਗੱਲ ਕਰੀ ਅਬ ਮੇਰੇ ਤੇਰੇ 'ਚ ਹੀ ਰਹੇ।
ਠੀਕ ਆ, ਠੀਕ ਆ ਬਈ, ਆਪਣੇ 'ਚ ਹੀ ਰਹੂਗੀ, ਠੀਕ ਹੈ।
ਹਾਂ, ਪਹਿਲਾਂ ਆਪਾਂ ਦੇਖ ਲਈਏ ਕਿਤੇ ਛੱਤਰੋਂ ਫਰੀ ਦੇ ਖਾ ਕੇ ਬਹਿ ਜਾਈਏ।
ਹਾਂਜੀ ਬਈ, ਠੀਕ ਆ ਬਈ, ਠੀਕ ਆ।
ਹੋਰ।
ਹੋਰ ਵਧੀਆ ਬਈ।
ਭੈਣ ਜੀ ਬੜੀ ਸੋਹਣੀ ਹੈ ਯਾਰ ਇਹ। ਮੈਂ ਕਹਿੰਦਾ ਸਕੂਲ 'ਚ ਨਵੀਂ ਆਈ ਹੈ ਇਹ। ਦੇਖਣਾ, ਪਤਾ ਕਰਨਾ ਪਊ ਵੀ ਕਿੱਥੇ ਹੈ। ਸੋਹਣੀ ਹੈ ਬਹੁਤ ਜ਼ਿਆਦਾ।
ਲੈ, ਇਹ ਪਿੰਡ ਦੇ ਲੋਕ ਤਾਂ ਨਾ ਰੀਤ ਅਜੀਬ ਹੀ ਨੇਗੇ। ਪਹਿਲਾਂ ਉਹ ਦੋ ਲਫੰਡਰ ਜੇ ਖੜੇ ਸੀ, ਨਾ ਅਕਲ ਨਾ ਸ਼ਕਲ, ਐ ਝਾਕਦੇ ਸੀ ਅੱਖਾਂ ਪਾੜ ਪਾੜ ਕੇ। ਇੱਕ ਆਹ ਤੋਲੇ ਵਰਗੇ ਢਿੱਡ ਵਾਲਾ ਵੀ, ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੇ ਬੱਚਿਆਂ ਵਰਗੀ ਆ ਮੈਂ। ਹੋਰ ਕੀ ਆ, ਜਮੀ ਤਮੀਜ਼ ਨਹੀਂ ਹੈਗੀ। ਪਤਾ ਨਹੀਂ ਕਿਹੋ ਜਿਹੇ ਨੇ ਲੋਕ, ਅਨਪੜ੍ਹ ਗਵਾਰ।
ਉਹ ਹਾਂਜੀ, ਆ ਗਏ ਮੈਡਮ ਜੀ।
ਹਾਂਜੀ ਹਾਂਜੀ, ਬਸ ਆ ਗਈ।
ਕਿਵੇਂ ਰਿਹਾ ਸਕੂਲ 'ਚ ਪਹਿਲਾ ਦਿਨ ਤੁਹਾਡਾ?
ਪਹਿਲਾ ਦਿਨ ਸਕੂਲ 'ਚ ਤਾਂ ਠੀਕ ਰਿਹਾ, ਪਰ ਤੁਹਾਡੇ ਪਿੰਡ ਦੇ ਲੋਕ ਨਾ ਮੈਨੂੰ ਬਹੁਤ ਅਜੀਬ ਲੱਗੇ।
ਹਾਂ, ਕਿਉਂ, ਕਾਹਤੋਂ ਅਜੀਬ ਲੱਗੇ?
ਹੋਰ ਵਿਹਲੇ ਖੜੇ ਰਹਿੰਦੇ ਆ ਮੋੜਾਂ ਤੇ, ਉਹਨਾਂ ਨੂੰ ਕੋਈ ਕੰਮ ਕਾਰ ਨਹੀਂ। ਇੱਕ ਉੱਤੋਂ ਦੀ ਝਾਕਣਗੇ ਐ ਜਿਵੇਂ ਨਾ ਕਦੇ ਕੁੜੀ ਨਹੀਂ ਦੇਖੀ ਹੁੰਦੀ।
ਉਹ ਵਿਹਲੜਾਂ ਦਾ ਮੈਡਮ ਜੀ ਕੰਮ ਹੀ ਐ ਹੁੰਦਾਗਾ। ਤੁਸੀਂ ਬਸ ਆਪਦਾ ਸਕੂਲ ਜਾਓ, ਸਕੂਲ ਤੋਂ ਬੱਚੇ ਪੜ੍ਹਾ ਕੇ ਘਰੇ ਆਓ, ਹਨਾ? ਤੇ ਵਿਹਲੜਾਂ ਦਾ ਕੰਮ ਹੀ ਇਹ ਹੁੰਦਾ ਬਈ ਇੱਧਰ ਕੌਣ ਜਾਂਦਾ, ਕਿਸੇ ਦੀ ਚੁਗਲੀਆਂ ਕਰਨੀਆਂ, ਕੋਈ ਆਉਂਦੀ ਜਾਂਦੀ ਕਨੀ ਦੇਖਣਾ ਵੀ ਇਹ ਕਿਹੋ ਜਿਹੀ ਹੈ, ਕਿਹੋ ਜਿਹੀ ਨਹੀਂ।
ਉਹ ਯਾਰ ਉਹ ਤਾਂ ਠੀਕ ਆ, ਪਰ ਫਿਰ ਵੀ ਇਹਨਾਂ ਨੂੰ ਸਮਝਣਾ ਚਾਹੀਦਾ ਨਾ ਵੀ ਹਾਂ, ਕਿਸੇ ਨੂੰ ਦੇਖ ਕੇ ਇਹੋ ਜਿਹੀ ਨਿਗਾਹ ਨਾਲ ਝਾਕੋ ਹਨਾ, ਬੰਦੇ ਨੂੰ ਦੂਜੇ ਨੂੰ ਐਮਬੈਰਸ ਫੀਲ ਹੋਵੇ, ਚੰਗਾ ਨਹੀਂ ਲੱਗਦਾ ਹੈਗਾ।
ਪਿੰਡ ਦੇ ਲੋਕ ਤਾਂ ਥੋੜੇ ਇਹੋ ਜਿਹੇ ਹੁੰਦੇ ਨੇ, ਕੁਛ ਵਧੀਆ ਵੀ ਹੈਗੇ ਨੇ।
ਆਪਦੀ ਉਮਰ ਵੀ ਨਹੀਂ ਦੇ ਉਮਰ ਵੀ ਨਹੀਂ ਦੇਖਦੇ ਆਪਦੀ।
ਇੰਨੇ ਸਿਆਣੇ ਬਿਆਣੇ ਐ ਝਾਕਣਗੇ, ਸ਼ਰਮ ਆਉਂਦੀ ਆ ਯਾਰ ਮੈਨੂੰ ਤਾਂ ਸੱਚੀ। ਸਕੂਲ ਤਾਂ ਚਲੋ ਠੀਕ ਆ, ਸਟਾਫ ਵੀ ਠੀਕ ਆ, ਤੇ ਮੈਨੂੰ ਪਿੰਡ ਦੇ ਲੋਕ ਨਹੀਂ ਤੁਹਾਡੇ।
ਸਕੂਲ 'ਚ ਤਾਂ ਹੁਣ ਐ ਪੜ੍ਹੇ ਲਿਖੇ ਬੰਦੇ ਨੇ ਨਾ ਸਾਰੇ, ਇਹ ਪਿੰਡ ਦੇ ਵਿਹਲੜ ਜਿਹੜੇ ਅਨਪੜ੍ਹ ਜਿਹੇ ਹੁੰਦੇ ਨੇ, ਅੱਧਾ ਅਨਪੜ੍ਹ ਜਿਹੇ, ਉਹ ਐਂ ਕਰਦੇ ਨੇ।
ਹੋਰ ਇਹਨਾਂ ਨੂੰ ਐ ਹੁੰਦਾ ਪਤਾ ਨਹੀਂ ਕੌਣ ਆ, ਕਿਵੇਂ ਆ।
ਉਹ ਤਾਂ ਐਂ ਕਹਿੰਦੇ, ਦੇਖ ਕੇ ਦੇਖੀ ਬੜੀ ਕੈਮ ਆ ਯਾਰ, ਗਾਡਰ ਪੀਸ ਆ ਇਹ ਤਾਂ ਪੁਰਜਾ, ਐਂ ਕਹਿੰਦੇ, ਸ਼ਰਮ ਨਹੀਂ ਮੰਨਦੇ ਵੀ ਆਪਦੀ ਧੀ ਭੈਣ ਵੀ ਘਰੇ ਹੈਗੀ ਆ ਹਨਾ, ਉਹਨਾਂ ਨੂੰ ਕੋਈ ਐਂ ਕਹੇ।
ਬਸ ਜਦੋਂ ਫਿਰ ਆਪਦੀਆਂ ਬਾਹਰ ਨਿਕਲਦੀਆਂ ਨੇ, ਫਿਰ ਦੂਜੇ ਲੋਕ ਵੀ ਤਾਂ ਇਦਾਂ ਹੀ ਕਮੈਂਟ ਕਰਦੇ ਆ।
ਬਸ ਹੁਣ ਲੋਕਾਂ ਦੀ ਸੋਚ ਹੀ ਇੰਨੀ ਨੀਵੀਂ ਆ, ਆਪਾਂ ਕੁਝ ਕਰ ਨਹੀਂ ਸਕਦੇ ਹਨਾ।
ਉਹ ਤਾਂ ਹੈ।
ਹੁਣ ਆਪਾਂ ਕਿਸੇ ਨੂੰ ਕ- ਕਹਾਂਗੇ ਆਪਣੇ ਅਗਲਾ ਗਲ ਪੈਂਦਾ ਗਾ। ਹੁਣ ਕਿਹਨੂੰ ਕਿਹਨੂੰ ਸਮਝਾਈਏ, ਅਗਲਾ ਕਹਿੰਦਾ ਯਾਰ ਤੂੰ ਜ਼ਿਆਦਾ ਸਿਆਣਾ ਗਾ ਹਨਾ, ਅਗਲਾ ਫਿਰ ਕਹਿੰਦਾ ਤੂੰ ਐਵੇਂ ਬਜ਼ਬਾਨ ਬਣੀ ਜਾਂਦਾ ਹਨਾ।
ਬਸ। ਹੂੰ।
ਬਾਕੀ ਮੈਡਮ ਜੀ ਕੋਈ ਚੱਕਰ ਨਹੀਂ, ਤੁਸੀਂ ਪਰਵਾਹ ਨਾ ਮੰਨੋ। ਹੁਣ ਮੇਰੀ ਘਰ ਵਾਲੀ ਵੀ ਤੁਹਾਡੇ ਵਾਂਗੂ ਪੜ੍ਹਾਉਂਦੀ ਆ, ਉਹਦੀ ਵੀ ਬਰਨਾਲੇ ਕਨੀ ਡਿਊਟੀ ਹੈਗੀ, ਤੜਕੇ ਵਿਚਾਰੀ ਸਾਢੇ ਪੰਜ ਵਾਲੀ ਬੱਸ ਚੜ੍ਹ ਕੇ ਜਾਂਦੀ ਆ, ਕਦੋਂ ਨੂੰ ਪਹੁੰਚਦੀ ਆ।
ਲੇਟ ਬਹੁਤ ਆਉਂਦੇ ਹੈਗੇ।
ਜਿੰਨਾ ਟਾਈਮ ਬਦਲੀ ਨਹੀਂ ਹੁੰਦੀ ਨੇੜੇ ਤੇੜੇ, ਉਨਾ ਟਾਈਮ ਤਾਂ ਹੀ ਆ। ਸੋਨੂੰ ਵੀ ਐਂ ਛੇ ਮਹੀਨੇ ਤੁਹਾਡੀ ਬਦਲੀ ਨਹੀਂ ਹੁੰਦੀ। ਹੋਰ ਐਂ ਚਲੋ ਆਪਣੇ ਘਰੇ ਤੁਸੀਂ ਰਹਿੰਦੇ ਹੋ, ਕੋਈ ਪਰਵਾਹ ਨਹੀਂ, ਜੇ ਕਿਸੇ ਕ- ਪ੍ਰਕਾਰ ਦੀ ਦਿੱਕਤ ਆਉਂਦੀ ਦੱਸੋ ਹਨਾ। ਮੈਨੂੰ ਇੱਕ ਤਰ੍ਹਾਂ ਤੁਸੀਂ ਦੋਸਤੀ ਮੰਨੋ, ਮੇਰੀ ਘਰ ਵਾਲੀ ਸ਼ਾਮ ਨੂੰ ਆਉਂਦੀ ਆ।
ਨਾ ਕੋਈ ਨਾ ਕੋਈ ਨਾ, ਮੈਂ ਤੁਹਾਡੇ ਨਾਲ ਹਰ ਇੱਕ ਗੱਲ ਸ਼ੇਅਰ ਕਰਿਆ ਕਰੂੰਗੀ।
ਹਾਂ, ਬਸ ਹਰ ਇੱਕ ਗੱਲ ਸ਼ੇਅਰ ਕਰ ਲਿਆ ਕਰੋ, ਕੋਈ ਚੱਕਰ ਨਹੀਂ, ਆਪਾਂ ਅੱਜ ਤੋਂ ਦੋਸਤ ਆ, ਠੀਕ ਆ।
ਓਕੇ।
ਹਾਂ, ਹੁਣ ਐ ਤੁਹਾਡੇ ਨਾਲ ਮੇਰਾ ਹੀ ਵਧੀਆ ਗੱਲਾਂ ਬਾਤਾਂ ਮਾਰ ਕੇ ਟਾਈਮ ਪਾਸ ਹੋ ਜਾਂਦਾ।
ਚਲੋ ਠੀਕ ਆ।
ਹੁਣ ਐ ਕੋਈ ਜਵਾਕ ਜੱਲਾ ਨਹੀਂ ਹਜੇ ਹੈਗਾ, ਉਹ ਵੀ ਜਾਂਦੀ ਹੈਗੀ, ਹੁਣ ਹੱਥ ਨੇ ਉਹਨੂੰ ਅਹ, ਕਿੰਨਾ ਕੁ ਵੇਲਾ ਹੋ ਜਾਂਦਾਗਾ।
ਉਹ ਤਾਂ ਹੈਗੇ ਆ।
ਤੁਸੀਂ ਚਲੋ ਟਾਈਮ ਨਾਲ ਆਏ ਨੇ, ਦੋ ਘੰਟੇ ਆਪਾਂ ਗੱਲਾਂ ਕਰ ਲੈਂਦੇ ਹੈਗੇ।
ਹੋਰ ਉਹੀ ਆ। ਹਾਂਜੀ ਹਾਂਜੀ, ਹੋਰ ਤੁਸੀਂ ਚਾਹ ਪਾਣੀ ਪੀ ਲਿਆ ਸੀਗਾ?
ਹਾਂ, ਮੈਂ ਤਾਂ ਬਣਾ ਕੇ ਰੱਖਿਆ ਰਸੋਈ 'ਚ, ਪੀ ਲਓ ਤੁਸੀਂ ਵੀ ਚਾਹ ਪਾਣੀ। ਅ, ਰੋਟੀ ਉਹ ਸਵੇਰੇ ਲਾ ਗਈ ਸੀ, ਚਲੋ ਖਾ ਲਿਓ ਤੁਸੀਂ।
ਨਾ ਕੋਈ ਨਾ, ਪੀਨੀ ਆ ਮੈਂ ਵੀ ਚਾਹ ਕੋਈ।
ਹਾਂ, ਬਸ ਐਂ ਕਿਰਾਏਦਾਰ ਵਾਲਾ ਕੋਈ ਐ ਨਾ ਮੰਨਿਓ ਵੀ ਮੈਂ ਤੁਹਾਡਾ ਮਕਾਨ ਮਾਲਕ ਹਾਂ, ਮੈਂ ਤੁਹਾਡਾ ਕਿਰਾਏਦਾਰ ਵਾਲਾ ਕੋਈ ਮਤਲਬ ਕਿ ਉਹ ਬਿਹੇਵੀਅਰ ਹੀ ਨਹੀਂ ਕਰਦਾ ਤੁਹਾਡੇ ਨਾਲ।
ਨਾ ਨਾ। ਨਾ ਕੋਈ ਨਾ ਜੀ, thank you.
ਹਾਂ, ਠੀਕ ਆ, ਓਕੇ।
ਹੋਰ ਬਈ?
ਉਹ ਠੀਕ ਠਾਕ, ਵਧੀਆ।
ਹੋਰ ਬਈ, ਉਹ ਮੈਡਮ ਦਾ ਚੱਕਦਾ ਹੁੰਦਾ ਫਿਰ ਟਾਈਮ, ਬਣੀ ਗੱਲ?
ਟਾਈਮ ਚੱਕੀ ਜਾਂਦੇ ਹਲੇ, ਗੱਲ ਨਹੀਂ ਬਣੀ ਯਾਰ ਹਲੇ।
ਬਈ ਬਣਾ ਲਾ, ਮੈਡਮ ਦਾ ਤਾਂ ਬਹੁਤ ਟਾਈਮ ਚੱਕਦੇ ਫਿਰਦੇ ਨੇਗੇ, ਤੂੰ ਬਈ ਗੱਲ ਬਣਾ ਲਾ।
ਅੱਜ ਦੇਖਦੇ ਆ ਫਿਰ ਝੱਟ, ਜਾਂ ਕੰਮ ਆਰ ਜਾਂ ਪਾਰ ਫਿਰ। ਵੱਧ ਵੱਧ ਪਈ ਜਾਣਗੀਆਂ, ਹੋਰ ਤਾਂ ਮੈਡਮ ਕੁਛ ਨਹੀਂ ਕਰ ਸਕਦੀ।
ਠੀਕ ਆ ਬਈ। ਹਾਂਜੀ।
ਜਾਂ ਗੱਲ ਬਣ ਜੂ ਜਾਂ ਪੈ ਜਾਣਗੀਆਂ।
ਹਾਂ ਬਈ ਹਾਂ। ਠੀਕ ਆ ਬਈ।
ਅੱਜ ਨਹੀਂ ਵਾਰ ਖਾਲੀ ਜਾਂਦਾ।
ਉਹ ਕਰ ਲਾ ਭਰਾਵਾ, ਉਹਦੇ ਪਿੱਛੇ ਬਹੁਤ ਫਿਰਦੇ ਨੇ, ਟਾਈਮ ਚੱਕਦੇ ਮੈਡਮ ਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਆਪਾਂ ਵੀ ਖੜਿਆ ਰਹੀਆਂ।
ਠੀਕ ਆ ਬਈ। ਠੀਕ ਆ ਬਈ, ਠੀਕ ਆ।
ਕੋਈ ਚੱਕਰ ਨਾ ਮੰਨ, ਅੱਜ ਕੰਮ ਤੈਨੂੰ ਵਧਾਈਆਂ ਦੇ ਦਾਂਗੇ ਸ਼ਾਮ ਤੱਕ।
ਬਸ ਫਿਰ ਵਧਾਈਆਂ ਦੇ ਦੀ ਬਈ, ਚੰਗਾ ਚੱਲ ਠੀਕ ਆ ਬਈ, ਓਕੇ।
ਠੀਕ ਹੈ, ਮਿਲਦੇ ਆਂ ਫਿਰ ਸ਼ਾਮ ਨੂੰ। ਹੈਂ,
ਠੀਕ ਆ ਬਈ।
ਵੱਜਣ ਵਾਲੇ ਤਾਂ ਪੌਣੇ ਦੋ ਹੋ ਗਏ। ਚੱਕਦੇ ਆ ਮੈਡਮ ਦਾ ਟਾਈਮ ਫਿਰ। ਰੋ ਰੋ ਤਾਂ ਇਹ ਮੈਨੇ ਵੀ ਕਰਵਾਉਣੇ ਔਖੇ ਨੇ। ਖੜੀਏ ਰਸਤੇ 'ਚ ਜਾ ਕੇ। ਪੌਣੇ ਦੋ ਹੋ ਗਏ, ਆਉਣ ਵਾਲੀ ਆ ਹੁਣ ਤਾਂ। ਅੱਜ ਨਹੀਂ ਫਿਰ ਟਾਈਮ ਸੁੱਕਾ ਜਾਂਦਾ, ਰੋ ਰੋ ਖੜਨਾ ਵੀ ਔਖਾ ਲੱਗਦਾ।
ਮੈਡਮ ਜੀ ਸਤਿ ਸ੍ਰੀ ਅਕਾਲ। ਕੀ ਹਾਲ ਹੈ ਮੈਡਮ ਜੀ?
ਹਾਲ ਤਾਂ ਵਧੀਆ, ਪਰ ਮੇਰਾ ਰਾਹ ਰੋਕਣ ਦਾ ਕੀ ਮਤਲਬ ਆ?
ਕੋਈ ਗੁਨਾਹ ਹੋ ਗਿਆ ਸਾਥੋਂ?
ਨਹੀਂ, ਕੀ ਮਤਲਬ ਆ ਇਹ ਕਿਸੇ ਦਾ ਰਾਹ ਰੋਕ ਕੇ ਖੜਨਾ?
ਚੁੰਨੀ ਬੜੀ ਥੋੜੀ ਕਾਲੀ ਲੈਤੀ ਹੈ ਮੈਡਮ ਜੀ।
ਮੇਰੀ ਗੱਲ ਸੁਣ ਲੈ, ਮੇਰੇ ਨਾਲ ਬਦਤਮੀਜ਼ੀ ਨਾ ਕਰ, ਠੀਕ ਆ?
ਬਦਤਮੀਜ਼ੀ ਥੋੜੀ ਕਰਦੇ ਮੈਡਮ ਜੀ।
ਫਿਰ ਕੀ ਮਤਲਬ ਆ? ਮੇਰੇ ਦੁਪੱਟੇ ਨੂੰ ਹੱਥ ਕਿਵੇਂ ਲਾਉਂਦੇ ਹੋ?
ਜਿਹੜੀ ਚੀਜ਼ ਸੋਹਣੀ ਨੇ ਮੈਡਮ ਜੀ ਹੁਣ ਦੇਖੀ ਜਾਂਦੀ ਹੈ ਮੈਡਮ ਜੀ। ਮੈਂ ਤੁਹਾਡੇ ਨਾਲ ਪਿਆਰ ਦੀਆਂ ਗੱਲਾਂ ਕਰਦਾ, ਤੁਸੀਂ ਮੈਨੂੰ।
ਕਿਉਂ, ਕੀ ਗੱਲ? ਮੈਂ ਉਹੀ ਪਿਆਰ ਦੀਆਂ ਗੱਲਾਂ ਕਰਦੀ ਫਿਰਦੀ ਆ? ਮੈਂ ਇੱਥੇ ਪੜਾਉਣ ਆਉਂਦੀ ਆ ਬੱਚਿਆਂ ਨੂੰ, ਠੀਕ ਆ?
ਫਿਰ ਸਾਨੂੰ ਵੀ ਪੜ੍ਹਾ ਦੇ ਇੱਕ ਦਿਨ ਮੈਡਮ ਜੀ, ਅਸੀਂ ਵੀ ਪੜ੍ਹਨ ਨੂੰ ਫਿਰਦੇ ਹਾਂ।
ਮੇਰੀ ਗੱਲ ਸੁਣ ਲੈ, ਮੈਂ ਮਾਰ ਕੇ ਚਪੇੜ ਨਾ ਮੂੰਹ ਦੂਜੇ ਪਾਸੇ ਲਾ ਦੂੰਗੀ।
ਹਾਂਜੀ, ਦੂਜੇ ਪਾਸੇ ਲਾ, ਤੀਜੇ ਪਾਸੇ ਲਾ ਜੀ, ਸੋਹਣੇ ਬੜੇ ਲੱਗਦੇ ਤੁਸੀਂ।
ਮੇਰਾ ਰਾਹ ਛੱਡਣਾ ਕਿ ਨਹੀਂ ਤੂੰ?
ਛੱਡਾਂਗੇ ਜੀ, ਪਹਿਲਾਂ ਗੱਲ ਤਾਂ ਸੁਣੋ।
ਕੀ ਕਹਿਣਾ ਚਾਹੁੰਦਾ ਤੂੰ?
ਮੈਂ ਤੁਹਾਨੂੰ ਪਸੰਦ ਕਰਦਾ ਜੀ।
ਫਿਰ ਕਰੀ ਜਾ, ਮੈਨੂੰ ਕੀ ਆ?
ਤੁਹਾਨੂੰ ਕੁਛ ਨਹੀਂ ਫਰਕ ਪੈਂਦਾ ਜੀ?
ਮੈਨੂੰ ਕੋਈ ਫਰਕ ਨਹੀਂ ਪੈਂਦਾ।
ਆਹ ਚੁੰਨੀ ਕਿੱਥੋਂ ਲੈਤੀ ਹੈ ਮੈਡਮ ਜੀ?
ਮੈਂ ਕਹਿੰਦੀ ਆ ਮੇਰਾ ਰਾਹ ਛੱਡ ਦੇ।
ਰਾਹ ਤਾਂ ਛੱਡਾਂਗੇ, ਪਹਿਲਾਂ ਕੋਈ ਗੱਲ ਤਾਂ ਰਾਹ ਪਾ ਕੇ ਜਾਓ ਜੀ।
ਤੁਹਾਡੇ ਵਰਗੇ ਨੌਨਸੈਂਸ ਬੰਦਿਆਂ ਨੂੰ ਅਕਲ ਤਾਂ ਹੈ ਨਹੀਂ ਕਿ ਧੇਲੇ ਦੀ, ਨਾ ਕਿਸੇ ਨਾਲ ਗੱਲ ਕਰਨ ਦੀ ਤਮੀਜ਼ ਆ ਗਈ, ਨਾ ਪਤਾ ਗਾ ਕਿ ਕਿਸੇ ਨਾਲ ਕਿਵੇਂ ਪੇਸ਼ ਆਉਣਾਗਾ।
ਉਹ ਤਾਂ ਪਤਾ ਹੀ ਹੈ ਜੀ ਸਾਨੂੰ।
ਰਾਹ ਦੇ ਵਿੱਚ ਖੜ ਜਾਂਦੇ ਹੋ, ਕੰਮ ਕਰ ਲਿਆ ਕਰੋ ਦੋ ਪੈਸਿਆਂ ਦਾ।
ਥੋੜੇ ਹੁਣ ਕੰਮ ਹੀ ਕਰਕੇ ਆਏ ਜੀ। ਗੱਲ ਤਾਂ ਸੁਣ ਕੇ ਮੈਡਮ ਜੀ।
ਤੈਨੂੰ ਸਮਝ ਨਹੀਂ ਆਉਂਦੀ ਇੱਕ ਵਾਰੀ ਕਹੇ ਤੋਂ?
ਕੋਈ ਗੱਲ ਨਹੀਂ, ਸਮਝਾਂਗੇ।
ਬਦਤਮੀਜ਼।
ਇਹ ਥੱਪੜ ਮਾਰੇ ਦਾ ਬਦਲਾ ਤਾਂ ਲੈਣੀ ਹੈ ਮੈਡਮ ਜੀ, ਕੋਈ ਗੱਲ ਨਹੀਂ। ਅੱਜ ਮਾਰਿਆ ਹੈ, ਤਾਂ ਫਿਰ ਮੈਨੂੰ ਵੀ ਯਾਦ ਰੱਖਿਓ ਫਿਰ।
ਓਹੋ, ਅੱਜ ਤਾਂ ਬਹੁਤ ਬੁਰੀ ਬਣੀ। ਪਤਾ ਨਹੀਂ ਹਜੇ ਹੋਰ ਕੀ ਕੀ ਦੇਖਣਾ ਬਾਕੀ ਹੈ ਇਹ ਪਿੰਡ 'ਚ।
ਹਾਂਜੀ ਮੈਡਮ ਜੀ ਆ ਗਏ,
ਆ ਗਏ ਜੀ।
ਪਾਣੀ ਪੀਓਗੇ?
ਨਹੀਂ ਨਹੀਂ, ਬਸ ਪਾਣੀ ਨਹੀਂ ਪੀਣਾ।
ਕਿਵੇਂ ਬਾਹਲਾ ਦੁਖੀ ਜਿਹੇ ਲੱਗਦੇ ਹੋ, ਕੀ ਗੱਲ ਹੋ ਗਈ ਅੱਜ?
ਕੀ ਦੱਸਾਂ, ਉੱਥੇ ਇੱਕ ਲੰਗੂਰ ਜਿਹਾ ਖੜਾ ਸੀਗਾ।
ਕਿੱਥੇ?
ਉਹਨੇ ਮੈਂ ਤੁਹਾਨੂੰ ਦੱਸਿਆ ਨਹੀਂ ਸੀ ਵੀ ਤੁਹਾਡੇ ਪਿੰਡ ਦੇ ਲੋਕ ਅਜੀਬ ਜਿਹੇ ਨੇਗੇ, ਐ ਝਾਕਦੇ ਨੇ।
ਹਾਂ।
ਉਹਨੇ ਮੈਨੂੰ ਨੋਟ ਕਰਦੀ ਨੂੰ ਕਿੰਨੇ ਦਿਨ ਹੋ ਗਏ ਸੀ, ਅੱਜ ਮੇਰੇ ਰਾਹ 'ਚ ਹੀ ਖੜ ਗਿਆ।
ਅੱਛਾ।
ਰਾਹ ਰੋਕ ਕੇ ਬਦਤਮੀਜ਼ੀ ਕਰਨ ਲੱਗ ਗਿਆ ਮੇਰੇ ਨਾਲ।
ਹਾਂ,
ਮੈਂ ਜੀ ਐਂ ਕਰਦਾ, ਮੈਂ ਪਸੰਦ ਕਰਦਾ, ਮੈਂ ਫਲਾਨਾ ਕਰਦਾ। ਮੈਨੂੰ ਗੁੱਸਾ ਚੜਿਆ, ਫਿਰ ਮੈਂ ਵੀ ਇੱਕ ਚਪੇੜ ਸਿੱਟੀ ਕੰਨ ਤੇ।
ਵਧੀਆ ਕੀਤਾ।
ਹੋਰ ਕੀ ਆ,
ਇਹੋ ਜਿਹੇ ਲੋਟ ਹੀ ਆਏ ਹੁੰਦੇ ਨੇ, ਕਹਿੰਦੇ ਨੇ ਬਈ ਜਿਹੜੇ ਹਾਂ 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 ਹਾਂ
ਲੱਤਾਂ ਦੇ ਭੂਤ ਹੁੰਦੇ ਆ, ਉਹ ਗੱਲਾਂ ਨਾਲ ਨਹੀਂ ਮੰਨਦੇ ਹੈਗੇ। ਹੋਰ ਯਾਰ, ਮੂਡ ਹੀ ਆਫ ਕਰਤਾ। ਇੱਕ ਤਾਂ ਸਕੂਲ 'ਚ ਥੱਕ ਕੇ ਆਈਦਾ, ਬੱਚਿਆਂ ਨਾਲ ਇੰਨੀ ਮਗਜ ਪਕਾਈ ਕਰਨੀ ਪੈਂਦੀ ਆ।
ਚਲੋ ਕੋਈ ਨਹੀਂ, ਹੁਣ ਲੋਕਾਂ ਦੀ ਸੋਚ ਨੂੰ ਆਪਾਂ ਬਦਲ ਨਹੀਂ ਨਾ ਸਕਦੇ। ਬਾਕੀ ਕੋਈ ਨਾ, ਤੁਸੀਂ ਨੋਟ ਕਰ ਲਿਓ ਕਿਹੜਾ ਬੰਦਾ ਹੋਇਆ, ਦੱਸ ਦਿਓ। ਕਈ ਵਾਰੀ ਦੁਬਾਰੇ ਖੜਾ ਹੋਇਆ, ਆਪਾਂ ਸਰਪੰਚ ਨੂੰ ਵੀ ਇਤਲਾਹ ਕਰ ਦਾਂਗੇ।
ਦੇਖ ਲਿਆ ਬੰਦਾ ਤਾਂ ਮੈਂ। ਨਾ ਕੋਈ ਨਾ, ਠੀਕ ਆ।
ਐਵੇਂ ਕੱਲ੍ਹ ਨੂੰ ਕੋਈ ਬੰਦਾ ਹੋਰ ਕਦਮ ਉਠਾ ਲਿਆ, ਔਖਾ ਹੋ ਜਾਂਦਾ ਨਾ।
ਹੋਰ ਯਾਰ, ਅੱਜ ਤਾਂ ਖੜਿਆ, ਕੱਲ ਨੂੰ ਕੋਈ ਦੋ ਬੰਦੇ ਲੈ ਕੇ ਨਾਲ ਹੋਰ ਖੜ ਜਾਵੇ ਫਿਰ। ਹੁਣ ਜਾਣਾ ਰਾਹ ਤਾਂ ਉਹੀ ਆ ਸਕੂਲ ਜਾਣ ਨੂੰ।
ਉਹ ਇਹਨਾਂ ਤੁਹਾਨੂੰ ਮੈਂ ਛੱਡਿਆ ਕਰੂੰਗਾ ਸਕੂਲ ਤੱਕ, ਕੋਈ ਚੱਕਰ ਨਹੀਂ।
ਚਲੋ ਠੀਕ ਆ, ਕੋਈ ਨਾ।
ਹਾਂ ਚਲੋ ਤੁਸੀਂ ਬਦਲ ਲਓ ਕੱਪੜੇ ਵਗੈਰਾ, ਕਰ ਲਓ ਰੈਸਟ।
ਉਹ ਕੋਈ ਨਾ, ਬਸ ਕੱਪੜੇ ਕੁੱਪੜੇ ਬਾਅਦ ਚ ਚੇਂਜ ਕਰਦੇ ਆ।
ਹਾਂ ਹਾਂ।
ਹੋਰ ਚਾਹ ਲਿਆਵਾਂ ਤੁਹਾਡੇ ਵਾਸਤੇ?
ਨਾ, ਚਾਹ ਤਾਂ ਰਹਿਣ ਹੀ ਦਓ ਹਜੇ, ਬਸ ਸਿਰ ਜਿਹਾ ਜ਼ਿਆਦਾ ਦਰਦ ਕਰੀ ਜਾਂਦਾ ਅੱਜ, ਥੋੜਾ ਟਾਈਮ ਰੈਸਟ ਕਰਦੀ ਆ।
ਹਾਂ, ਕਰ ਲਓ, ਰੈਸਟ ਕਰ ਲਓ। ਲੋਕ ਵੀ ਯਾਰ ਕੀ ਨੇ, ਐਵੇਂ ਵਿਚਾਰੀ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਨੇ। ਤਾਂ ਹੁਣ ਜਾਣੀ ਆ ਸਕੂਲ 'ਚ। ਲੋਕਾਂ ਦੀ ਵੀ ਸੋਚ ਨੂੰ ਆਪਾਂ ਯਾਰ ਬਦਲ ਨਹੀਂ ਸਕਦੇ। ਹੁਣ ਕਹੀਏ ਤਾਂ ਕਿਸੇ ਨੂੰ ਕੀ ਕਹੀਏ, ਅਗਲਾ ਆਪਣੇ ਗਲ ਪੈਂਦਾ ਗਾ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਜੀ।
ਮੈਨੂੰ ਲੱਗਦਾ ਇਹ ਵੀ ਛਿੱਤਰ ਖਾ ਕੇ ਜਾਊਗਾ। ਹਾਂਜੀ, ਦੱਸੋ।
ਮੈਨੂੰ ਤੁਸੀਂ ਗਲਤ ਨਾ ਸਮਝੋ ਜੀ, ਮੈਂ ਆਖਰ ਨੂੰ ਪਿੰਡ ਦੇ ਵਿੱਚ ਮੇਰਾ ਵਧੀਆ ਸਹਿਚਾਰ ਹੈ ਜੀ, ਮੈਂ ਕਲੱਬ ਦਾ ਪ੍ਰਧਾਨ ਹਾਂ ਜੀ।
ਅੱਛਾ ਜੀ।
ਕ- ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਕਦੇ ਵੀ ਕੋਈ ਕੰਮ ਹੋਵੇ, ਕਿਸੇ ਚੀਜ਼ ਦੀ ਲੋੜ ਹੋਵੇ, ਜਾਂ ਸਕੂਲ ਦੇ ਵਿੱਚ ਤੁਹਾਨੂੰ ਕੋਈ ਸਟਾਫ ਤੰਗ ਕਰਦਾ ਹੋਵੇ, ਜਾਂ ਕੋਈ ਪਿੰਡ 'ਚ ਤੰਗ ਕਰਦਾ ਹੋਵੇ, ਕੋਈ ਲੱਸੀ ਪਾਣੀ ਦੁੱਧ ਦੀ ਲੋੜ ਹੋਵੇ, ਕੋਈ ਸਾਗ ਦੀ ਲੋੜ ਹੋਵੇ, ਤਾਂ ਮੈਨੂੰ ਜਦੋਂ ਮਰਜ਼ੀ ਯਾਦ ਕਰਿਓ ਜੀ।
ਕੋਈ ਗੱਲ ਨਹੀਂ ਜੀ, thank you. ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ ਤੇ ਨਾ ਹੀ ਮੈਨੂੰ ਕੋਈ ਤੰਗ ਕਰਦਾ। ਬਾਈ ਦਾ ਵੇ, ਜੇ ਕੋਈ ਤੰਗ ਮੈਨੂੰ ਕਰੂਗਾ ਵੀ ਨਾ, ਮੈਂ ਆਪ ਹੀ ਸਿੱਧੇ ਕਰਨਾ ਜਾਣਦੀ ਆ। ਇਹ ਜੇ ਉੱਲੀ ਪੁੱਲੀ ਨੂੰ ਤਾਂ ਮੈਂ ਐ ਸਿੱਧੇ ਕਰ ਦਿੰਨੀ ਆ।
ਚਲੋ ਇਹ ਤਾਂ ਚਲੋ ਤੁਹਾਡੇ ਜਜ਼ਬੇ ਨੂੰ ਸਲਾਮ ਹੈ, ਐਂ ਤੁਹਾਡੇ ਵਰਗੀਆਂ ਧੀਆਂ ਘਰ ਘਰ ਹੋਣ, ਪਰ ਫਿਰ ਵੀ ਮੇਰਾ ਫਰਜ਼ ਬਣਦਾ, ਕਿਉਂਕਿ ਤੁਸੀਂ ਮੇਰੇ ਪਿੰਡ ਦੇ ਵਿੱਚ ਟੀਚਰ ਹੋ, ਬੱਚਿਆਂ ਨੂੰ ਇੱਕ ਸਿੱਖਿਆ ਦਿੰਦੇ ਹੋ। ਸਿੱਖਿਆ ਦੇਣ ਵਾਲਾ ਜਿਹੜਾ ਟੀਚਰ ਹੁੰਦਾ ਇੱਕ ਰੱਬ ਹੁੰਦਾ ਹੈ।
ਚਲੋ ਠੀਕ ਆ ਜੀ, ਧੰਨਵਾਦ।
ਪ੍ਰਧਾਨ ਹੋਣ ਦੇ ਨਾਤੇ ਮੇਰਾ ਫਰਜ਼ ਸੀ, ਮੈਂ ਤੁਹਾਨੂੰ ਕਹਿਤਾ, ਅੱਗੇ ਤੁਹਾਡੀ ਮਰਜ਼ੀ ਹੈ।
ਠੀਕ ਆ ਜੀ।
ਮੈਂ ਤਾਂ ਖੜਾ ਕੇ ਤੇਰੇ ਨਾਲ ਗੱਲ ਕਰਨੀ ਦੀ, ਹੋਰ ਮੈਂ ਕੀ ਤੇਰੇ ਲੈਣਾ ਹੈ? ਲੱਸੀ ਲੁੱਸੀ ਦਾ ਤਾਂ ਬਹਾਨਾ ਸੀ ਇੱਕ, ਪਰ ਹੁਣ ਬਾਹਲੀ ਗੱਲ ਕਰਦਾ ਮੈਂ ਵੀ ਨਹੀਂ ਸੋਹਣਾ ਲੱਗਦਾ, ਕੀ ਦੱਸਾਂ। ਹਾਲਾ ਕੋਈ ਚਿੱਟੀ ਦਾੜੀ ਹੈ, ਮੈਡਮ ਨਾਲ ਹੀ ਗੱਲਾਂ ਮਾਰੀ ਜਾਂਦਾ ਹੈਗਾ। ਲੱਸੀ ਲੁੱਸੀ ਦਾ ਤਾਂ ਬਹਾਨਾ ਸੀ ਇੱਕ। ਚਲੋ ਦੇਖਦੇ ਹਾਂ।
ਲੈ, ਸ਼ਰਮ ਨਹੀਂ ਮੰਨਦਾ ਹੈਗਾ ਵੀ ਮੈਨੂੰ ਪਤਾ ਨਹੀਂ ਹੈਗਾ, ਬੰਦੇ ਦੀ ਅੱਖ ਦੇਖ ਕੇ ਦੱਸ ਦਿੰਨੀ ਆ ਮੈਂ ਵੀ ਬੰਦਾ ਕੀ ਸੋਚਦਾਗਾ, ਵੀ ਉਹਦੇ ਦਿਮਾਗ 'ਚ ਕੀ ਆ। ਕਹਿੰਦਾ ਮੈਂ ਕਲੱਬ ਦਾ ਪ੍ਰਧਾਨ ਆ। ਪ੍ਰਧਾਨ ਹੋਵੇਂਗਾ ਜਿੱਥੇ ਮਰਜੀ, ਮੇਰੇ ਸਾਹਮਣੇ ਨਹੀਂ ਇਹ ਠਰਕ ਪੂਣਾ ਚੱਲਣਾ ਹੈਗਾ। ਮੈਂ ਤਾਂ ਠੋਕ ਠੋਕ ਰੱਖੂੰ ਜਿਹੜਾ ਆਊਗਾ। ਵੀ ਮੈਨੂੰ ਪਤਾ ਨਹੀਂ ਭੋਰਦਾ ਤਾਂ ਤੂੰ ਠਰਕਾਂ, ਤੇਰੀਆਂ ਗੱਲਾਂ ਤੋਂ ਤਾਂ ਸਾਫ਼ ਪਤਾ ਲੱਗਦਾ। ਆਖੇ ਲੱਸੀ ਲੈ ਜਾਓ। ਹੂੰ, ਲੱਸੀ ਨੂੰ ਦੱਸ ਕੀ।
ਉਹ ਕਿਉਂ ਮੈਡਮ ਜੀ ਅੱਜ ਲੇਟ ਹੋ ਗਏ? ਅੱਜ ਤਾਂ ਨਹੀਂ ਕਿਤੇ ਕਿਸੇ ਨੇ ਛੇੜਿਆ ਛੁੜਿਆ?
ਇੱਕ ਹੋਰ ਉੱਥੇ ਅੱਜ ਟਿੱਡਲ ਜਿਹਾ ਖੜਾ ਸੀ, ਕਹਿੰਦਾ ਪਤਾ ਨਹੀਂ ਮੈਂ ਕਿਹੜੀ ਕਮੇਟੀ ਦਾ ਪਤਾ ਨਹੀਂ ਕੀ ਆਗਾ।
ਅੱਛਾ ਅੱਛਾ, ਉਹ ਠੀਕ ਹੈ ਠੀਕ ਹੈ ਠੀਕ ਹੈ, ਉਹ ਜਿਹਦਾ ਵੱਡਾ ਢੱਡਾ, ਉਹ ਮੇਰੇ ਹਿਸਾਬ ਨਾਲ ਉਹ ਹੋਊਗਾ ਕਰਮਜੀਤ ਪੰਡਤ ਹੋਊਗਾ।
ਹਾਂ, ਜੇ ਕੋਈ ਤੁਹਾਨੂੰ ਛੇੜਦਾ ਜੀ ਤੇ ਤੁਹਾਨੂੰ। ਆਹੋ, ਮੈਨੂੰ ਨਹੀਂ ਪਤਾ ਕੌਣ ਸੀ, ਪੱਕੇ ਜਿਹੇ ਰੰਗ ਦਾ ਸੀ, ਭਾਰੀ ਜਿਹਾ। ਕਹਿੰਦਾ ਮੈਂ ਪਤਾ ਨਹੀਂ ਕਮੇਟੀ ਦਾ ਕੋਈ ਪ੍ਰਧਾਨ ਆ, ਜੇ ਤੁਹਾਨੂੰ ਜੀ ਕੋਈ ਸਕੂਲ 'ਚ ਛੇੜਦਾ ਜਾਂ ਤੁਹਾਨੂੰ ਕੋਈ ਸਟਾਫ ਤੰਗ ਕਰਦਾ ਜਾਂ ਤੁਹਾਨੂੰ ਕੋਈ ਇੱਥੇ ਪਿੰਡ 'ਚ ਛੇੜਦਾ, ਮੈਨੂੰ ਦੱਸਿਓ।
ਬਸ ਬਸ ਬਸ, ਉਹੀ ਆ ਉਹੀ ਆ ਉਹੀ ਆ।
ਜੇ ਹੋਰ ਵੀ ਦੁੱਧ ਲੱਸੀ ਦਹੀਂ ਦੀ ਲੋੜ ਹੁੰਦੀ ਹੈ ਤਾਂ ਦੱਸ ਦਿਆ ਕਰੋ, ਵੀ ਮੈਨੂੰ ਪਤਾ ਨਹੀਂ ਲੱਗਦਾ।
ਓਏ ਕਾਂ ਨੂੰ ਉਹ ਤਾਂ ਉਹੀ ਕਰ ਦਊ, ਉਹ ਤਾਂ ਬੰਦਾ ਪਿੰਡ 'ਚ ਮੰਨਿਆ ਪਰਮੰਨਿਆ ਠਰਕੀ ਹੈਗਾ।
ਕੀ ਹੈ ਯਾਰ, ਬਸ ਬੰਦਿਆਂ ਦੇ ਨਾ ਸਹੁੰ ਲੱਗੇ ਸਰਿਆ ਹੀ ਪਿਆਗਾ। ਜਿਵੇਂ ਨਾ ਕੁੜੀ ਬਸ ਕੋਈ ਸਾਰੇ ਪਿੰਡ 'ਚ ਹੁਣ ਜਨਾਨੀਆਂ ਤਾਂ ਹੈਗੀਆਂ ਨੇ, ਸਾਰੀਆਂ ਜਨਾਨੀਆਂ ਨੂੰ ਹੀ ਐਂ ਤਾੜਦੇ ਨੇਗੇ ਲੋਕ।
ਓਏ ਹੁਣ ਕੀ ਕਿਸੇ ਦੀ ਸੋਚ ਨੂੰ ਆਪਾਂ ਕੀ ਕਹੀਏ, ਹੁਣ ਤੂੰ ਮੇਰੇ ਘਰੇ ਰਹਿਣੀ ਆ, ਲੋਕ ਤਾਂ ਪਿੰਡ 'ਚ ਗੱਲਾਂ ਕਰਦੇ ਹੋਣੇ ਵੀ
ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਹੋਣਗੇ, ਉਹ ਤਾਂ ਆਪਾਂ ਨੂੰ ਪਤਾ ਨਾ ਵੀ ਆਪਣੇ 'ਚ ਕੀ ਰਿਸ਼ਤਾ ਗਾ।
ਹੁਣ ਅਗਲਾ ਕਹਿੰਦਾ ਵੀ ਉਹਦੀ ਘਰ ਵਾਲੀ ਉੱਥੇ ਡਿਊਟੀ ਤੇ ਜਾਂਦੀ, ਆਥਣੇ ਆਉਂਦੀ ਹੈਗੀ, ਤੇ ਅਗਲਾ ਕਹਿੰਦਾ ਇਹ ਇਹਦੇ ਘਰੇ ਰਹਿੰਦੇ, ਪਤਾ ਨਹੀਂ ਇਹਨਾਂ ਕੀ ਰਿਲੇਸ਼ਨ। ਹੁਣ ਤੈਨੂੰ ਤਾਂ ਪਤਾ ਵੀ ਆਪਣਾ ਰਿਸ਼ਤਾ ਪਵਿੱਤਰ ਆ।
ਉਹ ਤਾਂ ਹੈਗਾ ਹੀ ਆ ਜੀ, ਲੋਕਾਂ ਦੀ ਸੋਚ ਬਸ ਗੰਦੀ।
ਬਸ ਸਹੀ ਆ, ਹੁਣ ਆਪਾਂ ਕਿਸ ਕਿਤੇ ਵੀ ਜਾਵਾਂਗੇ, ਕਿਤੇ ਵੀ ਡਿਊਟੀ ਕਰਦੇ ਆ, ਔਰਤ ਤੇ ਮਰਦ ਸੰਪਰਕ ਚ ਆਉਂਦੇ ਹੀ ਆਉਂਦੇ ਨੇ।
ਹੂੰ। ਉਹ ਤਾਂ ਹੈ ਹੀ।
ਠੀਕ ਆ, ਹੁਣ ਐ ਆਪਾਂ ਘਰੇ ਬਹਿ ਕੇ ਤਾਂ ਕੁਝ ਕਰ ਨਹੀਂ ਸਕਦੇ, ਜੇ ਕੁਝ ਜ਼ਿੰਦਗੀ 'ਚ ਕਰਨਾ ਹਨਾ ਪਾਉਣਾ, ਮਿਹਨਤ ਤਾਂ ਚਲੋ ਕਰਨੀ ਪੈਂਦੀ ਆ।
ਨਾਲੇ ਜਦੋਂ ਦੇਖੋ, ਜਦੋਂ ਪੜ੍ਹੇ ਲਿਖੇ ਇੰਨੇ ਮਾਂ-ਬਾਪ ਨੇ ਪੜ੍ਹਾਇਆ ਲਿਖਾਇਆ, ਤਾਂ ਫਿਰ ਇਹ ਤਾਂ ਹੈ ਨਹੀਂ ਕਿ ਬਸ ਚੁੱਲ੍ਹੇ ਚੌਂਕੇ ਮੂਹਰੇ ਬੈਠ ਕੇ ਰੋਟੀਆਂ ਥੱਪੀ ਜਾਓ, ਭਾਂਡੇ ਧੋ ਲਓ।
ਹੂੰ ਉਹ ਚਲੋ
ਫਿਰ ਤਾਂ ਇੰਨੀਆਂ ਪੜ੍ਹਾਈਆਂ ਕੀਤੀਆਂ ਤਾਂ ਖੂਹ 'ਚ ਹੀ ਨੇਗੀਆਂ।
ਇਹੋ ਜਿਹੇ ਕੁੱਤੇ ਬਿੱਲੇ ਤਾਂ ਭੌਂਕਦੇ ਹੀ ਰਹਿੰਦੇ, ਆਪਾਂ ਨੂੰ ਪਰਵਾਹ ਨਹੀਂ ਕਰਨੀ ਚਾਹੀਦੀ।
ਉਹ ਇਹ ਤਾਂ ਮੈਂ ਨਹੀਂ ਇਹਨਾਂ ਨੂੰ ਜਾਣਦੀ ਕੁਛ, ਇਹਨਾਂ ਦਾ ਕੀ ਹੈਗਾ।
ਉਹ ਕਹਿੰਦੇ ਨਹੀਂ ਹੁੰਦੇ ਵੀ ਕੁੱਤੇ ਭੌਂਕਦੇ ਰਹਿ ਜਾਂਦੇ ਨੇ, ਹੰਥੀ ਆਪਦੀ ਚਾਲ ਚੱਲਦੇ ਰਹਿੰਦੇ ਨੇ ਤੇ ਅੱਗੇ ਲੰਘ ਜਾਂਦੇ ਨੇ। ਹੈਂ, ਜੇ ਆਪਾਂ ਅੱਗੇ ਵਧਣਾ ਇਹ ਕੁੱਤੇ ਬਿੱਲਿਆਂ ਨੂੰ ਤਾਂ ਰਾਹ 'ਚ ਅਣਗੌਲਿੰਗ ਕਰਨਾ ਪੈਂਦਾ ਗਾ।
ਹਾਂਜੀ ਹਾਂਜੀ, ਉਹ ਤਾਂ ਹੈ।
ਹੂੰ। ਚਲੋ ਮੈਂ ਥੋੜ੍ਹਾ ਜਿਹਾ ਜਾ ਕੇ ਆਉਣਾ ਪਿੰਡ 'ਚ, ਥੋੜ੍ਹਾ ਜਿਹਾ ਕੰਮ ਸੀ, ਉਹ ਕਿਸੇ ਦੇ ਮਰਗਤੀ ਹੋ ਗਈ ਸੀ।
ਅੱਛਾ,
ਤੁਸੀਂ ਐਂ ਕਰੋ, ਕੁੰਡਾ ਮੈਂ ਬਾਹਰੋਂ ਹੀ ਲਾ ਜੂੰਗਾ, ਠੀਕ ਆ?
ਕੋਈ ਨਾ, ਤੁਸੀਂ ਬਾਹਰੋਂ ਹੀ ਲਾ ਜਿਓ, ਮੈਂ ਤਾਂ
ਹਾਂ, ਬਾਹਰੋਂ ਮੈਂ ਜਿੰਦਾ ਲਾ ਜੂ, ਐਂ ਕੋਈ ਵਾਧੂ ਘਾਟੂ ਜਿਹਾ ਬੰਦਾ ਆ ਜੇ ਇੱਥੇ ਔਖਾ ਹੋ ਜਾਂਦਾ।
ਨਾ ਨਾ ਕੋਈ ਨਾ ਲਾ ਜਿਓ, ਮੈਂ ਤਾਂ ਬਾਹਰ ਜਾਣਾ ਹੀ ਨਹੀਂ ਹੈਗਾ ਵੈਸੇ।
ਹਾਂ, ਕੋਈ ਨਾ, ਤੁਸੀਂ ਰੈਸਟ ਕਰ ਲਓ, ਠੀਕ ਆ?
ਓਕੇ।
ਚਲੋ ਠੀਕ ਹੈ, ਮੈਂ ਜਾ ਆਵਾਂ ਫਿਰ, ਬਸ ਦੋ ਘੰਟੇ ਲੱਗਣੇ ਮੈਨੂੰ, ਠੀਕ ਆ?
ਲੈ ਇਹ ਵੀ ਤਾਂ ਇਸੇ ਪਿੰਡ 'ਚ ਰਹਿੰਦੇ ਹੈਗੇ, ਇਹਨਾਂ ਦੀ ਸੋਚ ਕਿੰਨੀ ਵਧੀਆ ਗੀ, ਨੇਚਰ ਵਾਈਜ਼ ਇੰਨੇ ਵਧੀਆ ਨੇਗੇ, ਕਦੇ ਮਾੜੀ ਨਿਗਾਹ ਨਾਲ ਨਹੀਂ ਤੱਕਿਆ ਹੈਗਾ। ਨਹੀਂ ਬੰਦਾ ਕਹਿੰਦਾ ਕੱਲੀ ਰਹਿੰਦੀ ਆ ਉਹਦੇ ਨਾਲ, ਪਰ ਲੋਕ ਤਾਂ ਗੱਲਾਂ ਬਣਾਉਂਦੇ ਹੀ ਹੋਣਗੇ, ਇਹਨਾਂ ਦਾ ਕਹਾਣਾ ਸੱਚਾ ਹੀ ਆ। ਆ ਭੌਂਕੀ ਜਾਣਦੇ, ਆਪਾਂ ਨੂੰ ਕੀ ਫਰਕ ਪੈਂਦਾ।
ਕਿਵੇਂ ਲਾਣੇਦਾਰਾ?
ਠੀਕ ਹੈ ਵਕੀਲ, ਤੂੰ ਸੁਣਾ।
ਸਾਰਾ ਹੀ ਮੰਜਾ ਰੁੱਕੀ ਬੈਠਾ ਹੈ ਓਏ।
ਉਹ ਬਹਿ ਜਾ, ਉਹ ਕਿੱਧਰ ਫਿਰਦਾ ਹੈ?
ਮੈਂ ਤੇਰੇ ਕੋਲੇ ਆਇਆ ਸੀ, ਹੋਰ ਆਪਾਂ ਕਿੱਧਰ ਜਾਣਾ?
ਦੱਸ ਕੀ ਕੰਮ ਸੀ?
ਉਹ ਕ- ਆਪਣਾ ਕੰਮ ਤੈਨੂੰ ਕਿਹਾ ਸੀ ਮੈਂ ਪਹਿਲਾਂ।
ਦੱਸ ਕੰਮ ਤੇਰੇ ਸਾਰੇ ਕਰਾ ਦੇਣਾ, ਇੱਕ ਛੱਡ ਕੇ ਸਾ- ਬਸ ਕਿੰਨੇ ਕਿੰਨੇ ਕੰਮ
ਉਹ ਆਹ ਲਾਉਣ ਨਹੀਂ ਚੱਲਦਾ ਮੈਸਾਂ ਤੇ।
ਮੈਸਾਂ ਲੈਣੀਆਂ ਨੇ।
ਮੈਸਾਂ ਦਾ ਲੈ ਰੱਖੀਆਂ ਨੇ, ਲਾਉਣ ਜਿਹੜਾ ਚੱਕਰ ਪੈ ਰਿਹਾ।
ਅੱਛਾ।
ਹਾਂ, ਕਹਿੰਦੇ ਜੇ ਦੁੱਧ ਡੇਅਰੀ 'ਚ ਪਾਊਗਾ ਉਹਦੇ ਲਾਉਣ ਬਣੂਗਾ।
ਚਲੋ ਉਹ ਤਾਂ ਮੈਂ ਤੇਰਾ ਕਰਾ ਦੂੰ। ਮੈਂ ਇੱਕ ਗੱਲ ਹੋਰ ਹੀ ਸੁਣੀ ਤੀ ਯਾਰ।
ਕਿਹੜੀ?
ਕਹਿੰਦੇ ਆਪਣੇ ਸਕੂਲ 'ਚ ਮੈਡਮ ਆਈ ਆ ਕਿ ਨਵੀਂ ਭੈਣ ਜੀ ਪੰਜਾਬੀ ਵਾਲੀ, ਕਹਿੰਦੇ ਤਾਂ ਛੇੜ ਛੂੜਤੀ ਤੀ, ਹੋਰ ਥਾਪੜਾ ਥਪੜਾ ਮਾਰਿਆ ਤੇਰੇ।
ਹਾਂ ਹਾਂ। ਨਾ ਨਾ, ਉਹ ਤਾਂ ਉਹੀ।
ਨਾ, ਮੈਨੂੰ ਪੱਕੇ ਬੰਦੇ ਨੇ ਦੱਸਿਆ, ਕਹਿੰਦਾ ਥਾਪੜਾ ਥਪੜਾ ਮਾਰਿਆ, ਵੀਡੀਓ ਬਣਾਈ ਫਿਰਦਾ ਸੀ ਉਹ ਤੇਰੀ।
ਅੱਛਾ। ਨਾ ਉਹੀ ਕਿਤੇ ਉਹੀ ਐ ਕਰਤਾ ਨਾ ਕਿਤੇ।
ਆ ਤੂੰ ਕਾਹਤੋਂ ਪੰਗਾ ਲਿਆ ਦੀ ਮੈਡਮ ਨਾਲ? ਪੰਗਾ ਲਿਆ ਤਾਂ ਵਿਆਹਿਆ ਮੇਰਾ ਬੰਦਾ ਤੂੰ।
ਕੋਈ ਉਂਗਲਾਂ ਨਹੀਂ ਟੇਕੇ, ਕਹਿੰਦਾ ਛੇੜਦਾ, ਕਹਿੰਦਾ ਮੈਡਮ ਨੂੰ ਠੀਕ ਲੱਗਦੀ ਹੈ।
ਓਏ ਆਪਣੇ ਪੱਲੇ ਹੱਥ ਪੱਲੇ ਨਹੀਂ ਆਉਂਦੀ ਉਹ ਮੈਡਮ। ਤੈਨੂੰ ਮੈਂ ਹੋਰ ਗੱਲ ਦੱਸਾਂ, ਉਹਦਾ ਜਿਹਦੇ ਘਰੇ ਰਹਿੰਦੀ ਆ ਸੁੱਖੀ, ਸੁੱਖੀ ਕਿੱਥੇ ਬਖਸ਼ਦਾ ਤੈਨੂੰ ਪਤਾ ਹੈਗਾ?
ਹੂੰ। ਹਾਂ,
ਉਹ ਤਾਂ ਕਹਿੰਦਾ ਉਹ ਨਾ ਨਰਸ ਨੂੰ ਛੱਡੇ ਕਿਸੇ ਨੂੰ, ਨਾ ਮਾਸਟਰ ਨੂੰ ਛੱਡੇ ਉਹ।
ਤੈਨੂੰ ਪੱਕਾ ਪਤਾ?
ਉਹ ਸਾਰਾ ਪਤਾ ਮੈਨੂੰ।
ਕ੍ਰੈਡਿਟ ਆਪ ਲੈ ਜਾਂਦਾ ਸਾਰਾ ਯਾਰ ਉਹ।
ਫਿਰ ਮੈਂ ਉਹੀ ਛੱਤਰ ਖਾਈ ਫਿਰਦਾ।
ਉਹ ਸੋਚਿਆ ਤਾਂ ਮੈਂ ਵੀ ਇੱਕ ਦਿਨ ਸੜਕ ਜੀ ਦਾ ਮੈਂ ਵੀ ਬੋਲਦਾ ਸੀ, ਮੈਂ ਘੇਰ ਲਈ ਤੀ ਮੈਡਮ ਜੀ।
ਹੂੰ ਅੱਛਾ।
ਮੈਂ ਮੈਡਮ ਜੀ ਕੋਈ ਕੰਮ ਕੁੰਮ ਹੋਵੇ ਦੱਸ ਦਿਓ, ਕੋਈ ਲੱਸੀ ਲੁੱਸੀ ਦੀ ਲੋੜ ਹੋਵੇ।
ਹਾਂ ਹਾਂ।
ਕਹਿੰਦੀ ਮੈਨੂੰ ਲੋੜ ਨਹੀਂ ਤੁਹਾਡੀ। ਇਹ ਤਾਂ ਫਿਰ ਉਹ ਗੱਲ ਹੋ ਗਈ, ਮੈਂ ਚੱਕੀ ਹੋਈ ਪੰਚਾਂ ਦੀ ਦਾਲ ਮੰਡਾ ਨਹੀਂ ਖਾਂਦੀ।
ਅੱਛਾ। ਆ ਸਹੀ ਗੱਲ ਹੈ, ਜਦੋਂ ਲੱਸੀ ਮਿਲੀ ਜਾਂਦੀ ਹੈ, ਆਪਣੀ ਲੱਸੀ ਕਿੱਥੇ ਪਸੰਦ ਆਉਂਦੀ ਹੈ।
ਜਦੋਂ ਘਰੇ ਲੱਸੀ ਮਿਲਦੀ ਆ ਉਹਨੂੰ ਉਹਨੂੰ ਕੀ ਲੋੜ ਹੈ?
ਸਹੀ ਗੱਲ ਹੈ।
ਹਾਂ ਹੋਰ ਠੀਕ ਹੈ, ਚੱਲ ਕੋਈ ਨੀ, ਤੇਰਾ ਕੰਮ ਤਾਂ ਕਰਾ ਦਾਂ, ਕੋਈ ਨਹੀਂ।
ਠੀਕ ਠਾਕ ਓਏ। ਆਹ ਕਰੀ ਯਾਰ, ਇਹ ਗੱਲ ਦਾ ਬੱਕਰੇ ਛੱਡ, ਲਾਉਣ ਪਾਸ ਕਰਾ ਤੂੰ ਮੇਰਾ।
ਨਾ ਨਾ ਥੱਪੜ ਵਾਲੀ ਗੱਲ ਪੱਕੀ ਹੈ
ਉਹ ਤੈਨੂੰ ਫੇਰ ਦੱਸਾਂ, ਲਾਉਣ ਪਾਸ ਹੋ ਗਿਆ ਤੂੰ।
ਨਾ? ਸੱਚੀ ਵੱਜਿਆ ਦੀ
ਉਹ ਆਇਆ ਹੁਣ ਤੈਨੂੰ ਕੀ ਤੇਰੇ ਮੂਹਰੇ ਸੋਹਣੀ ਕਰ ਕੀ ਕੰਮ ਹੋਇਆ।
ਮੈਡਮ ਜੀ ਸੋਹਣੀ ਤਾਂ ਬਹੁਤ ਹੈ। ਹੈਂ?
ਹੂੰ ਬਸ ਆਪਣੀ ਜੀ ਗੱਲ ਰਹੇ, ਕਦੇ ਗਾਹਾਂ ਸ਼ੇਅਰ ਕਰ ਦੇਣਾ, ਤੇਰੀ ਵੀ ਪਕਾਈ ਆਦਤ ਭੈੜੀ ਹੈ।
ਅੱਛਾ ਬਸ ਠੀਕ ਹੈ। ਉਹ ਨਹੀਂ ਸ਼ੇਅਰ ਨਹੀਂ ਕਰਦਾ, ਮੇਰੇ ਸਾਲ ਤੇ ਪਏ ਨੇ ਵਕੀਲ ਦੇ ਥਾਪੜੇ ਤਾਂ ਤਾਂਹੀਓ ਐਂ ਕਰਦਾ ਹੈਗਾ। ਸੇਵਾ ਇਹਦੀ ਚੰਗੀ ਹੋਈ ਹੈ ਮੈਡਮ ਤੋਂ, ਆਪਾਂ ਤਾਂ ਘਰ ਕੁਛ ਨਹੀਂ ਕਿਹਾ ਮੈਡਮ ਨੇ ਵਿਚਾਰੇ ਨੇ। ਚੱਲ ਕੋਈ ਨੀ।
ਵਕੀਲ ਸਿਆਂ ਤੇਰੀ ਹੋ ਗਈ ਬੇਇੱਜ਼ਤੀ ਵੀ ਮੈਡਮ ਨੇ ਮਾਰਿਆ ਥੱਪੜ ਤੇਰੇ। ਠੀਕ ਹੈ, ਮੈਨੂੰ ਵੀ ਬੇਸ਼ਰਮੀ ਆਉਂਦੀ ਹੈ, ਪਰ ਮੈਡਮ ਤੋਂ ਬਦਲਾ ਮੈਂ ਲਊਂ। ਠੀਕ ਹੈ, ਪਰ ਹੁਣ ਮੈਡਮ ਸੁੱਖੀ ਨਾਲ ਹੈਗੀ ਸੈਟਿੰਗ ਉਹਦੀ, ਪਰ ਮੈਂ ਰੱਖੂੰਗਾ ਬਿੜਕ ਉਹਦੀ। ਕੰਮ ਮੈਂ ਉਹਦਾ ਵੀ ਨਹੀਂ ਕਰ ਦਿੰਦਾ। ਮੈਡਮ ਆਪਦੇ ਆਪ ਨੂੰ ਬਣਦੀ ਨਾ ਸ਼ਰੀਫ, ਉਹਦੀ ਮੈਂ ਕੋਈ ਗੱਲ ਨਹੀਂ ਪਰਦੇ ਚੱਕੂਗਾ, ਕੋਈ ਗੱਲ ਨਹੀਂ। ਇਹ ਤਾਂ ਨਹੀਂ ਹੁਣ ਸੁੱਕਾ ਜਿਹਾ ਥੱਪੜਾ ਮਾਰਿਆ ਹੋਇਆ, ਦਿਨ ਰਾਤ ਸਤਾਉਂਦਾ।
ਓਏ ਆਹ ਕੀ ਪੈ ਗਿਆ? ਇਹ ਮੱਛਰੀ ਜੀ ਬੜੀ ਆ ਅੱਜ ਕੱਲ੍ਹ, ਤੰਗ ਕਰਦੀ ਹੈਗੀ।
ਕੀ ਹੋ ਗਿਆ ਤੁਹਾਨੂੰ?
ਉਹ ਕੁਛ ਨਹੀਂ ਆ, ਮੱਛ ਮੱਛਰੀ ਜੀ ਪੈ ਗਈ ਅੱਖ 'ਚ।
ਲਿਆਓ ਮੈਂ ਦੇਖ ਦਿੰਨੀ ਆ, ਕੋਈ ਨਾ।
ਆ ਦੇਖੀ ਅਰੇ
ਚੱਲ ਅੱਜ ਮੈਡਮ ਦੇ ਘਰ ਕੋਈ ਟੱਪੀਏ, ਛੁੱਟੀ ਅੱਜ ਤਾਂ, ਦੇਖ ਲਈਏ ਕੀ ਕਰਦੀ ਹੈ ਮੈਡਮ। ਅੰਦਰ ਤਾਂ ਆਪਾਂ ਜਾ ਨਹੀਂ ਸਕਦੇ, ਪਹਿਲਾਂ ਛੱਤਰ ਪਏ ਹੋਏ ਨੇ। ਆਹ ਮੌਕਾ ਹੋਇਆ ਅੱਜ ਤਾਂ,
ਲੈ ਕੱਢ ਦੇ। ਆ ਆ ਗਈ ਬਾਰੇ,
ਇਹਨੂੰ ਬਣਾਉਣੇ ਆ ਸੱਚੀ ਮੈਡਮ ਅੱਜ, ਇਹਨੂੰ ਕਰਾਂਗੇ ਬਾਹਰ ਦਾ। ਕਹਿੰਦੀ ਮੈਂ ਤਾਂ ਇਹ ਕੰਮ ਕਰੀ ਨਹੀਂ ਕਦੇ। ਚਲ
ਹੂੰ
ਨਿਕਲ ਗਈ।
ਠੀਕ ਆ ਹੁਣ?
ਹਾਂ ਠੀਕ ਹੈ, ਬਸ ਥੋੜਾ ਉਹ ਧੋ ਆਉਣਾ ਨਾ ਪਾਣੀ।
ਹਾਂ, ਛਿੱਟੇ ਮਾਰ ਲਓ ਪਾਣੀ ਦੇ।
ਹਾਂ, ਪਾਣੀ ਦੇ ਛਿੱਟੇ ਮਾਰੇ ਮੈਂ।
ਮੈਂ ਆਉਣੀ ਆ ਕੋਈ ਨਾ ਦੋ ਮਿੰਟ ਤੱਕ।
ਹੁਣ ਘਰ ਦੇ ਨਾ ਗਰੁੱਪਾਂ 'ਚ ਵਾਇਰਲ, ਥੱਪੜ ਕਿਵੇਂ ਮਾਰਿਆ ਸੀ ਮੇਰੇ। ਇਹ ਤਾਂ ਹੱਥ ਬੰਨ ਕੇ ਕਹੂ ਵੀ ਮੈਨੂੰ ਗਲਤੀ ਹੋ ਗਈ ਮੇਰੇ ਤੋਂ।
ਹੁਣ ਲਊਂਗਾ ਬਦਲਾ ਮੈਡਮ ਤੋਂ। ਕਿਵੇਂ ਬੰਟੀ?
ਵਧੀਆ ਬਾਈ, ਤੂੰ ਦੱਸ।
ਹੋਰ?
ਵਧੀਆ ਵਧੀਆ ਜੀ।
ਹੋ ਗਿਆ ਬਾਈ।
ਵਧੀਆ। ਤਾਂ ਤੈਨੂੰ ਚੀਜ਼ ਦਿਖਾਈ ਇੱਕ, ਖੜ ਜਾ।
ਉਹ ਬੱਲੇ ਬੱਲੇ ਬਈ, ਆ ਮੈਡਮ ਐਵੇਂ ਕਹ
ਬੱਲੇ ਬੱਲੇ।
ਕਿਉਂ?
ਜਿਨ੍ਹਾਂ ਦੇ ਕਿਰਾਏ ਤੇ ਰਹਿੰਦੀ ਹੈ।
ਹਾਂ ਹੋ ਹੌਲੀ ਮਾੜਾ ਜਿਹਾ। ਇਹ ਤੈਨੂੰ ਮੈਂ ਸੈਂਡ ਕਰਦਾ, ਠੀਕ ਹੈ ਨਾ?
ਮੈਨੂੰ ਸੈਂਡ ਕਰ ਦੇ, ਸੈਂਡ ਕਰ ਅੱਗੇ WhatsApp 'ਚ ਪਾ ਦਿੰਦਾ ਗਰੁੱਪਾਂ 'ਚ।
ਤੇ ਗਰੁੱਪਾਂ 'ਚ ਪਾਉਣੀ ਆ, ਠੀਕ ਹੈ ਨਾ?
ਹਾਂ ਹਾਂ, ਠੀਕ
ਤੈਂ ਵੀ ਗਰੁੱਪਾਂ 'ਚ
ਹਾਂ, ਮੇਰਾ ਨੰਬਰ ਲੈ ਲੈ।
ਆ ਬਈ।
ਨੰਬਰ ਇਹ ਤੋਂ ਤੂੰ ਇਹਨੂੰ ਇਹਨੂੰ ਸੈਂਡ ਕਰ ਦੇ।
ਹਾਂ, ਮੈਨੂੰ WhatsApp ਕਰ ਦੇ, ਮੈਂ ਇਹਨੂੰ ਕਰ ਦਿੰਦਾ।
ਹਾਂ, ਓਕੇ।
ਠੀਕ ਆ ਬਈ, ਠੀਕ ਠੀਕ ਆ, ਓਕੇ।
ਇਹ ਤਾਂ ਮੈਂ ਤੇ ਕਰਦਾ ਲੋਟ।
ਉਹ ਬੱਲੇ ਯਾਰ, ਬੜਾ ਵੀਡੀਓ ਬਣਾਇਆ ਮੈਡਮ ਦਾ।
ਜਿਨ੍ਹਾਂ ਦੇ ਕਿਰਾਏ ਤੇ ਰਹਿੰਦੀ ਆ ਉਹਨਾਂ ਨਾਲ ਹਨਾ।
ਮੈਨੂੰ ਤਾਂ ਨਰਮ ਜੀ ਲੱਗਦੀ ਤੀ ਯਾਰ।
ਇਹਦਾ ਬੜੀ ਵਿਗੜੀ।
ਹੋਰ ਬਈ,
ਬੜਾ ਗਲਤ ਹੈ।
ਸਹੀ ਗੱਲ ਆ ਯਾਰ। ਚੱਲ ਆਪਾਂ ਗਰੁੱਪਾਂ 'ਚ ਸ਼ੇਅਰ ਕਰਦੇ ਆ, ਆਪਾਂ ਕੀ ਲੈਣਾ, ਵਾਇਰਲ ਕਰ ਦਿੰਦੇ ਆ, ਆਪਾਂ ਨੂੰ ਕੀ ਕੰਮ ਆ ਹੋਰ।
ਹਾਂ, ਮੈਨੂੰ ਵੀ ਸ਼ੇਅਰ ਕਰਦੀ। ਹੂੰ।
ਲੈ ਬਈ, ਤੈਨੂੰ ਵੀ ਕਰਤੀ ਚੱਕ, ਗਰੁੱਪਾਂ 'ਚ ਵੀ ਕਰਤੀ ਬਈ।
ਹਾਂ।
ਹੁਣ ਦੇਖੀ ਜਾਊ, ਉਹੀ ਤਾਂ ਗੱਲ ਆ ਬਈ।
ਬਾਈ ਬਣੂ ਕੰਮ।
ਹੁਣ ਲਊਂਗਾ ਬਦਲਾ, ਮੈਡਮ ਕੀ ਯਾਦ ਰੱਖੂਗੀ। ਹੁਣ ਆਪਾਂ ਜਾਂਦੇ ਹਾਂ ਸੱਤ 'ਚ, ਉੱਥੇ ਘੱਟੋ ਘੱਟ ਵੀਹ ਪੱਚੀ ਬੰਦੇ ਹੋਣਗੇ, ਉੱਥੇ ਪਾ ਦੇਣੇ ਗਰੁੱਪਾਂ 'ਚ। ਜੇ ਮੈਡਮ ਕੰਨਾਂ ਨੂੰ ਹੱਥ ਨਾ ਲਾਵੇ, ਮੈਡਮ ਕੀ ਯਾਦ ਕਰੂਗੀ। ਚੱਲ ਸੱਥਾਂ 'ਚ।
ਹੋ ਹੋ, ਬਹੁਤ ਗਰਮੀ ਆ ਰਸੋਈ 'ਚ। ਆ ਕਿਹਦਾ ਮੈਸੇਜ ਆ ਗਿਆ ਹੈਂ? ਹਾਂ, ਕਿਹੜੀ ਵੀਡੀਓ ਆ ਇਹ? ਕਿਹਨੇ ਗਲਤ ਐਮ ਐਮ ਐਸ ਬਣਾ ਕੇ ਭੇਜਤਾ? ਹਾਏ ਰੱਬਾ, ਇਹ ਤਾਂ ਕਿਸੇ ਨੇ ਵਾਇਰਲ ਕਰਤਾ। ਮੇਰੀ ਤਾਂ ਬਹੁਤ ਵੱਡੀ ਬਦਨਾਮੀ ਹੋ ਜੂਗੀ। ਮੰਮੀ ਦਾ ਫੋਨ। ਹੈਲੋ, ਹਾਂਜੀ ਮੰਮੀ, ਕਿਵੇਂ ਹੋ? ਕੀ? ਨਹੀਂ ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਉਹ ਤਾਂ ਮੇਰੇ ਮਕਾਨ ਮਾਲਕ ਨੇ। ਮੰਮੀ, ਮੇਰੀ ਗੱਲ ਤਾਂ ਸੁਣੋ, ਉਹਨਾਂ ਦੀ ਅੱਖ 'ਚ ਕੁਛ ਪੈ ਗਿਆ ਸੀ, ਮੈਂ ਤਾਂ ਸਿਰਫ ਉਹ ਕੱਢ ਰਹੀ ਸੀ। ਪਤਾ ਨਹੀਂ ਕਿਹਨੇ ਵੀਡੀਓ ਬਣਾ ਕੇ ਐਵੇਂ ਚਾੜਤੀ, ਗਲਤ ਬਣਾ ਕੇ। ਮੰਮੀ, ਤੁਹਾਨੂੰ ਮੇਰੇ ਤੇ ਭਰੋਸਾ ਨਹੀਂ? ਯਾਰ ਮੰਮੀ, ਐਂ ਕਾਹਤੋਂ ਕਰਦੇ ਹੋ ਤੁਸੀਂ? ਕਿਵੇਂ ਰਿਸ਼ਤਾ ਖਤਮ ਕਰ ਦੋਗੇ ਐਵੇਂ? ਮੈਂ ਕਿੱਥੇ ਜਾਊਂਗੀ? ਮੰਮੀ, ਮੇਰੀ ਮੇਰੀ ਗੱਲ ਤਾਂ ਸੁਣ। ਲੈ ਹੁਣ ਭੈਣ ਦਾ ਫੋਨ ਆ ਗਿਆ। ਹੈਲੋ, ਹਾਂ ਭੈਣੇ। ਉਹ ਯਾਰ ਕਾਹਨੂੰ ਤੁਹਾਡਾ ਦਿਮਾਗ ਖਰਾਬ ਹੋ ਗਿਆ? ਹਜੀ ਕੋਈ ਗੱਲ ਨਹੀਂ ਹੈਗੀ। ਮੈਂ ਮੰਮੀ ਨੂੰ ਵੀ ਹੁਣ ਇਹੀ ਗੱਲ ਕਹਿ ਕੇ ਹਟੀ ਆਂ ਵੀ ਮੰਮੀ, ਉਹ ਤਾਂ ਉਹਨਾਂ ਦੇ ਅੱਖ 'ਚ ਕੁਛ ਪੈ ਗਿਆ ਸੀ, ਮੈਂ ਤਾਂ ਕੱਢਦੀ ਸੀ ਸਿਰਫ। ਯਾਰ ਤੁਹਾਨੂੰ ਮੇਰੇ ਤੇ ਯਕੀਨ ਹੋਣਾ ਚਾਹੀਦਾਗਾ, ਮੈਂ ਪੜ੍ਹੀ ਲਿਖੀ ਆ, ਮੈਂ ਇਹੋ ਜਿਹਾ ਕੁਛ ਕਰੂੰਗੀ? ਯਾਰ ਭਰੋਸਾ ਰੱਖੋ ਮੇਰੇ ਤੇ। ਤੁਸੀਂ ਸਾਰੇ ਹੀ ਮੇਰੇ ਤੋਂ ਮੁੱਖ ਮੋੜੀ ਜਾਂਦੇ ਹੋ, ਜਿਵੇਂ ਮੈਂ ਕੁਛ ਗਲਤ ਕਰਤਾ ਹੁੰਦਾ। ਲੈ ਭੈਣੇ, ਮੈਨੂੰ ਕਿਹੜਾ ਹੁਣ ਪਤਾ ਨਹੀਂ ਵੀ ਤੇਰੇ ਸਹੁਰੇ ਇੱਜ਼ਤ ਆ, ਮੇਰੀ ਆਪਦੀ ਵੀ ਤਾਂ ਇੱਜ਼ਤ ਆ ਗਈ, ਮੇਰੀ ਕੋਈ ਰੈਪੂਟੇਸ਼ਨ ਨਹੀਂ ਹੈਗੀ। Hello hello.
ਹਾਏ ਰੱਬਾ, ਇਹ ਕਿਹੜੇ ਕੰਜਰ ਦਾ ਬੇੜਾ ਬਹਿ ਗਿਆ। ਕਿਸੇ ਨੇ ਮੇਰੀ ਪੂਰੀ ਜ਼ਿੰਦਗੀ ਖਰਾਬ ਕਰਤੀ, ਤਾਂ ਮੇਰੇ ਤੇ ਗਲਤ ਕਲੰਕ ਲਾਤਾ ਕਿਸੇ ਨੇ। ਮੇਰੇ ਤਾਂ ਘਰਦਿਆਂ ਨੇ ਵੀ ਮੂੰਹ ਮੋੜ ਲਿਆ, ਨਾ ਮੈਂ ਬਾਹਰ ਨਿਕਲਣ ਜੋਗੀ ਆ। ਸਾਰੇ ਰਿਸ਼ਤੇਦਾਰਾਂ ਵਿੱਚ ਚਲੀ ਜਾਊਗੀ ਇਹ ਤਾਂ ਗੱਲ, ਮੈਨੂੰ ਤਾਂ ਕਿਸੇ ਨੇ ਨਹੀਂ ਬੁਲਾਉਣਾ। ਹੁਣ ਮੈਂ ਕੀ ਕਰਾਂ, ਮੇਰੀ ਤਾਂ ਨੌਕਰੀ ਵੀ ਜਾਊ। ਕੀ ਕਰਾਂ ਮੈਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਮੈਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਛੱਡੀ ਕਿਸੇ ਨੇ, ਨਾ ਹੁਣ ਘਰ ਦੀ ਰਹੀ ਨਾ ਘਾਟ ਦੀ। ਬਸ ਹੁਣ ਤਾਂ ਇੱਕੋ ਹੀ ਹੱਲ ਆ, ਮੈਂ ਤਾਂ ਆਪਣੀ ਜੀਵਨ ਲੀਲਾ ਖਤਮ ਕਰ ਦਿੰਦੀ ਆ। ਮੈਂ ਨਹੀਂ ਜਿਉਣਾ ਹੁਣ। ਕੁਰਸੀ ਕਿੱਥੋਂ ਲੈ ਕੇ ਆਵਾਂ?
ਰੀਤ, ਕੀ ਕਰਦੀ ਤੂੰ ਇਹ ਹੈ?
ਕੁਛ ਨਹੀਂ, ਬਸ ਸੁੱਕੀ, ਮੈਨੂੰ ਮਰ ਜਾਣ ਦੇ, ਮੈਂ ਨਹੀਂ ਜਿਉਣਾ ਹੈਗਾ।
ਲਾ ਇਹਨੂੰ। ਮੇਰੀ ਗੱਲ ਸੁਣ, ਜਿਹੜੀ ਗੱਲ ਪਿੱਛੇ ਤੂੰ ਕਦਮ ਉਠਾ ਰਹੀ ਉਹ ਸਭ ਕਾਸੇ ਦਾ ਪਤਾ ਲੱਗ ਗਿਆ।
ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹੀ, ਮੇਰੇ ਮਾਂ-ਬਾਪ ਨੇ ਵੀ ਰਿਸ਼ਤਾ ਤੋੜਤਾ ਮੇਰੇ ਨਾਲ।
ਤੂੰ ਮੇਰੀ ਗੱਲ ਤਾਂ ਸੁਣ ਲਾ, ਜਿਹੜੀ ਤੇਰੇ ਕੋਲੇ ਵੀਡੀਓ ਹੁਣ ਆਈ ਆ ਨਾ, ਉਹ ਮੇਰੇ ਕੋਲੇ ਵਾਹਵਾ ਟਾਈਮ ਪਹਿਲਾਂ ਹੀ ਆ ਗਈ। ਅਸੀਂ ਥਾਣੇ 'ਚ ਦਰਖਾਸਤ ਦਿੱਤੀ ਸੀ, ਉਹ ਬੰਦਾ ਫੜਿਆ ਗਿਆ ਜਿਹੜਾ ਤੈਨੂੰ ਬਲੈਕਮੇਲ ਕਰ ਰਿਹਾ ਸੀ। ਇਹ ਇਹ ਉਹੀ ਸੀ ਬੰਦਾ ਵਕੀਲ ਜਿਹੜਾ ਤੈਨੂੰ ਛੇੜਦਾ ਸੀ, ਜਿਹਦੇ ਤੂੰ ਮੂੰਹ ਤੇ ਥੱਪੜ ਮਾਰਿਆ ਸੀ। ਥੱਪੜ ਦਾ ਉਹ ਕਹਿੰਦਾ ਮੈਂ ਬਦਲਾ ਲੈਣਾ ਚਾਹੁੰਦਾ ਸੀ।
ਅੱਛਾ।
ਹਾਂ, ਥਾਣਿਆਂ ਨੇ ਬਹੁਤ ਕੁੱਟਿਆ, ਉਹਦੇ ਤੇ ਕੇਸ ਵੀ ਕਰਤਾ, ਅੱਗੇ ਉਹਨੂੰ ਸਜ਼ਾ ਹੋਊਗੀ ਹੁਣ ਦੇਖੀ। ਪਰਚਾ ਪੈ ਗਿਆ ਉਹ ਬੰਦੇ ਤੇ, ਕੋਈ ਨਾ ਪਰਵਾਹ ਨਾ ਕਰ।
ਹਾਏ ਰੱਬਾ,
ਸਾਰੇ ਬਿਆਨ ਦੇ ਤੇ ਉਹਨਾਂ ਨੇ ਵੀ ਕੁੜੀ ਨੂੰ ਗ- ਗਲਤ ਬਲੈਕਮੇਲ ਕਰ ਰਿਹਾ ਸੀ ਜੀ, ਕੋਈ ਗੱਲ ਨਹੀਂ।
ਪਰ ਜਿਹੜੀ ਮੇਰੀ ਇੱਜ਼ਤ ਖਰਾਬ ਹੋ ਗਈ ਉਹਦਾ ਕੀ ਆ ਹੁਣ?
ਇੱਜ਼ਤ ਕੋਈ ਨਹੀਂ ਖਰਾਬ ਹੋਈ, ਨਵੀਂ ਵੀਡੀਓ ਥਾਣੇ ਵਾਲੇ ਨੇ ਕੱਢਤੀ ਵੀ ਆਹ ਗੱਲ ਸੀ ਸਾਰੀ, ਤੂੰ ਪਰਵਾਹ ਨਾ ਕਰ, ਇੱਜ਼ਤ ਤੇਰੀ ਕਿੱਧਰ ਹੀ ਨਹੀਂ ਖਰਾਬ ਹੁੰਦੀ। ਹੁਣ ਜੇ ਤੂੰ ਆਪਦੀ ਜੀਵਨ ਲੀਲਾ ਸਮਾਪਤ ਕਰ ਲੈਂਦੀ, ਇਹਦਾ ਕੀ ਫਾਇਦਾ ਸੀ? ਹੈਂ, ਜਦੋਂ ਤੇਰਾ ਕਸੂਰ ਹੀ ਤੈਨੂੰ ਪਤਾ ਨਾ ਤੂੰ ਸਹੀ ਆ, ਲੋਕਾਂ ਦੇ ਕਹਿਣ ਦਾ ਕੀ ਹੈਗਾ। ਉਹ ਤਾਂ ਇੱਕ ਵੀਡੀਓ ਸੀ, ਬਲੈਕਮੇਲ ਕਰਨ ਦੇ ਬੰਦੇ ਨੇ ਪਿੱਛੋਂ ਬਣਾ ਕੇ ਸੈਂਡ ਕਰਤੀ, ਉਹ ਐਂਗਲ ਤੋਂ ਲੱਗਦੀ ਐ ਸੀ ਵੀ ਆਪਾਂ ਕੁਝ ਗਲਤ ਕਰ ਰਹੇ ਹਾਂ, ਪਰ ਇਹੀ ਜੀ ਗੱਲ ਨਹੀਂ ਹੁੰਦੀ, ਬੰਦਾ ਫੜਿਆ ਗਿਆ। ਇਹ ਲੋਕ ਇੰਨੇ ਜ਼ਿਆਦਾ ਘਟੀਆ ਨੇ, ਇਹ ਹੱਦ ਤੱਕ ਵੀ ਜਾ ਸਕਦੇ ਨੇ। ਕਿਸੇ ਕੁ- ਕੁੜੀ ਨੂੰ ਇੱਕ ਤਰਫਾ ਪਿਆਰ ਕਰ ਲੈਂਦੇ ਨੇ, ਉਹਨੂੰ ਵਰਤਣ ਦੇ ਮਾਰੇ, ਉਸ ਤੋਂ ਬਾਅਦ ਉਹ ਨਹੀਂ ਅੱਗੋਂ ਕੋਈ ਰਿਸਪੌਂਸ ਦਿੰਦੀ ਜਾਂ ਗਲਤ ਬੋਲਦੀ ਹੈ ਤਾਂ ਇਹ ਲੱਛਣ ਕਰਦੇ ਨੇ। ਇਹ ਲੋਕਾਂ ਦੀ ਇੱਕ ਘਟੀਆ ਸੋਚ ਦਾ ਆਪਾਂ ਕਹਿ ਸਕਦੇ ਹਾਂ।
ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਕੋਈ ਕਿਸੇ ਹੱਦ ਤੱਕ ਜਾ ਸਕਦਾ, ਆਪਣੀ ਜ਼ਿੰਦਗੀ ਵੀ ਖਤਮ ਕਰ ਸਕਦਾ, ਜਿਵੇਂ ਹੁਣ ਮੈਂ ਖਤਮ ਕਰਨ ਲੱਗੀ ਸੀਗੀ। ਇਹ ਮਾੜੀ ਜਿਹੀ ਗੱਲ ਪਿੱਛੇ ਲੋਕ ਕਿੱਡੀ ਕਿੱਡੀ ਲੋਕ ਬਦਨਾਮੀ ਕਰ ਦਿੰਦੇ ਆ ਕੁੜੀਆਂ ਦੀ, ਸੋਚਦੇ ਨਹੀਂ ਇਹਨਾਂ ਦੇ ਵੀ ਅੱਗੇ ਨੂੰ ਧੀਆਂ ਭੈਣਾਂ ਹੋਣਗੀਆਂ, ਇਹਨਾਂ ਦੇ ਵੀ ਕੁੜੀਆਂ ਹੋਣਗੀਆਂ, ਜੰਮਣਗੀਆਂ ਤੇ ਫਿਰ ਕੀ ਹੋਊਗਾ।
ਜਦੋਂ ਤੈਨੂੰ ਪਤਾ ਆਪਣਾ ਰਿਸ਼ਤਾ ਰਿਸ਼ਤਾ ਪਵਿੱਤਰ ਆ, ਲੋਕ ਤਾਂ ਕਹਿੰਦੇ ਹੀ ਹੁੰਦੇ ਨੇ, ਐਵੇਂ ਖੰਭਾਂ ਦੀਆਂ ਡਾਰਾਂ ਬਣਾ ਦਿੰਦੇ ਨੇ, ਕੋਈ ਚੱਕਰ ਨਹੀਂ, ਇਹ ਲੋਕਾਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ। ਇਹੋ ਜਿਹੇ ਘਟੀਆ ਲੋਕ ਤਾਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਪਾਈ ਜਾਂਦੇ ਨੇ, ਜਿਨ੍ਹਾਂ ਦੀ ਸੋਚ ਬਹੁਤ ਹੀ ਜ਼ਿਆਦਾ ਘਟੀਆ ਹੈ ਜੀ, ਜ਼ਿੰਦਗੀ ਦੀ ਸੋਚ ਦੀ ਪਹਿਲੀ ਪੌੜੀ ਤੇ ਫਿਰਦੇ ਨੇ, ਚਾਹੇ ਬਾਕੀ ਦੁਨੀਆ ਚੰਦ ਤੇ ਪਹੁੰਚ ਗਈ ਹੈ, ਇਹ ਲੋਕ ਬਹੁਤ ਜ਼ਿਆਦਾ ਨੇ।
Thank you ਯਾਰ, ਤੂੰ ਨਾ ਮੌਕੇ ਤੇ ਆ ਕੇ ਮੇਰੀ ਜਾਨ ਬਚਾ ਲਈ, ਨਹੀਂ ਤਾਂ ਬਸ ਮੈਂ ਆਪਣੇ ਆਪ ਨੂੰ ਖਤਮ ਕਰ ਦੇਣਾ ਸੀਗਾ।
ਉਹ thank you ਕਹਿ ਕੇ ਮੈਨੂੰ ਸ਼ਰਮਿੰਦਾ ਨਾ ਕਰ, ਇਹ ਤਾਂ ਇਨਸਾਨੀਅਤ ਦੇ ਨਾਤੇ ਇੱਕ ਮੇਰਾ ਫਰਜ਼ ਆ ਤੈਨੂੰ ਸਿੱਧੇ ਰਾਹ ਪਾਉਣਾ, ਹਨਾ।
ਤੇਰਾ ਵੀ ਘਰ ਖਰਾਬ ਹੋ ਜਾਂਦਾ ਨਹੀਂ ਇਹ ਗੱਲਾਂ ਪਿੱਛੇ।
ਐਂ ਕਾਹਨੂੰ ਘਰ ਖਰਾਬ ਹੁੰਦਾ, ਜਿਹਦਾ ਇੱਕ ਪਤੀ ਪਤਨੀ ਦਾ ਰਿਸ਼ਤਾ ਨਾ ਵਿਸ਼ਵਾਸ ਤੇ ਟਿਕਿਆ ਹੁੰਦਾ। ਮੇਰੀ ਘਰ ਆਈ ਮੇਰੇ ਤੇ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ, ਨਹੀਂ ਤਾਂ ਤੂੰ ਕਿਰਾਏ ਤੇ ਰਹਿਣੀ ਆ, ਉਹ ਕਿੱਦਾਂ ਦੀ ਸ਼ੱਕ ਕਰ ਜਾਂਦੀ ਹੈ ਨਾ ਵੀ ਇਹ ਇਹਦੇ ਨਾਲ ਕੋਈ ਗਲਤ ਸੰਬੰਧ ਹੋਏ, ਕਿਰਾਏ ਤੇ ਰਹਿੰਦੀ ਆ, ਪਰ ਉਹ ਇਹੀ ਜਿਹੀ ਹੈ ਨਹੀਂ, ਠੀਕ ਆ। ਫੇਰ ਹੀ ਜ਼ਿੰਦਗੀ ਨਿਭਦੀ ਹੈ ਜੇ ਇੱਕ ਦੂਜੇ ਨੂੰ ਇੱਕ ਦੂਜੇ ਤੇ ਵਿਸ਼ਵਾਸ ਹੁੰਦਾ ਪੂਰਾ।
ਸ਼ੁਕਰ ਆ ਪਰਮਾਤਮਾ ਦਾ। ਉਹ ਤਾਂ ਹੈਗੇ ਆ।
ਜਾ ਕੋਈ ਨਾ, ਰੈਸਟ ਕਰ ਲਾ, ਹੁਣ ਨਹੀਂ ਇਹ ਕੰਮ ਕਰਨਾ, ਠੀਕ ਆ, ਸਭ ਕੁਝ ਠੀਕ ਹੋ ਜਾਊਗਾ। ਜੇ ਕੋਈ ਮੁਸੀਬਤ ਬਣੀ ਆ ਨਾ, ਉਹਦਾ ਹੱਲ ਵੀ ਹੁੰਦਾ, ਇਹਦਾ ਹੱਲ ਹੋ ਗਿਆ। ਜਾ ਤੂੰ ਆ ਜਾ। ਹੋਰ ਦੋਸਤੋ, ਇਸ ਕਹਾਣੀ ਤੋਂ ਸਿੱਖਿਆ ਇਹੀ ਹੈ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਹਨ। ਕਿਸੇ ਬੇਗਾਨੇ ਦੀ ਧੀ ਭੈਣ ਨੂੰ ਰਾਹਾਂ ਵਿੱਚ ਖੜ੍ਹ ਕੇ ਛੇੜਨਾ ਜਾਂ ਮਾੜੀ ਨਜ਼ਰ ਨਾਲ ਦੇਖਣਾ ਬਹੁਤ ਹੀ ਜ਼ਿਆਦਾ ਗਲਤ ਗੱਲ ਹੈ ਅਤੇ ਉਸ ਦੇ ਕਿਸੇ ਨਾਲ ਝੂਠੇ ਮੂਠੇ ਸੰਬੰਧ ਜੋੜ ਕੇ ਉਸ ਨੂੰ ਸਮਾਜ ਵਿੱਚ ਬਦਨਾਮ ਕਰਨਾ ਵੀ ਇੱਕ ਘਟੀਆ ਸੋਚ ਵਾਲਾ ਹੀ ਕੰਮ ਹੈ, ਕਿਉਂਕਿ ਤੁਹਾਡੀ ਅਜਿਹੀ ਕੋਝੀ ਹਰਕਤ ਕਿਸੇ ਵੀ ਕੁੜੀ ਦੀ ਪੂਰੀ ਜ਼ਿੰਦਗੀ ਬਰਬਾਦ ਕਰ ਸਕਦੀ ਹੈ। ਇਸ ਕਰਕੇ ਅਜਿਹੇ ਕੰਮ ਕਰਨਾ ਬਹੁਤ ਹੀ ਜ਼ਿਆਦਾ ਗਲਤ ਕੰਮ ਹੈ।